ਮਹਿਕਮਾ ਸਿੰਚਾਈ ਵਿਭਾਗ ਦੀ ਅਣਦੇਖੀ ਕਾਰਨ ਗੁਜਰਾਤ ਮਾਈਨਰ ਦਾ ਨਿਰਮਾਣ ਕੰਮ ਅੱਧ ਵਿਚਾਲੇ ਲਟਕਿਆ। ਜਨਵਰੀ ਅੰਤ ਵਿੱਚ ਇਸ ਮਾਈਨਰ ਨੂੰ ਪੱਕਾ ਕਰਨ ਦੇ ਨਾਂ ਹੇਠ ਚਲਦੇ ਪਾਣੀ ਨੂੰ ਕੀਤਾ ਸੀ ਬੰਦ, ਜਿਸ ਕਾਰਨ ਪਹਿਲਾਂ ਕਣਕ ਦੀ ਫਸਲ ਨੂੰ ਪਰਿਆਪਤ ਮਾਤਰਾ 'ਚ ਪਾਣੀ ਨਹੀਂ ਮਿਲ ਪਾਇਆ ਅਤੇ ਹੁਣ ਝੋਨੇ ਦੀ ਲਵਾਈ ਵੀ ਪ੍ਰਭਾਵਿਤ ਹੋਣ ਦਾ ਅੰਦੇਸ਼ਾ। ਲੋਕਾਂ ਵਿੱਚ ਰੋਸ, ਲੋਕਾਂ ਕੀਤਾ ਸਿੰਚਾਈ ਵਿਭਾਗ ਦੇ ਖਿਲਾਫ ਰੋਸ ਪ੍ਰਦਰਸ਼ਨ। ਅਤੇ ਆਓ ਸੁਣਦੇ ਹਾਂ ਇਲਾਕੇ ਦੇ ਲੋਕਾਂ ਅਤੇ ਕਿਸਾਨਾਂ ਤੋਂ ਉਹਨਾਂ ਦੀ ਸਮੱਸਿਆ।
ਇਹ ਸੌ ਦੋ ਸੌ ਕਿੱਲਾ ਜ਼ਮੀਨ ਨੂੰ ਪਾਣੀ ਲੱਗਣਾ ਜੇ, ਝੋਨੇ ਦੀ ਤਿਆਰੀ ਹੋ ਗਈ ਆ ਤੇ ਨਾਲਾ ਸੜਕ ਬਰਾਬਰ ਆ, ਕੋਈ ਗੱਤੇ ਕੰਮ ਨਹੀਂ ਲੱਗਿਆ, ਸਾਰਾ ਕੰਮ ਬੰਦ ਹੋ ਗਿਆ ਦਾ। ਤੇ ਕੀਤੀ ਕੰਮ ਬਿਨਾ ਦੋ ਮਹੀਨੇ ਦਾ ਬੰਦ ਪਿਆ ਦਾ। ਤੇ ਸਰਕਾਰ ਨੂੰ ਅਸੀਂ ਕਿੰਨੇ ਵਾਰੀ ਕਹਿ ਚੁੱਕੇ ਆ, ਨਾ ਸਰਕਾਰ ਨਾ ਹੀ ਜਿਹੜਾ ਨਹਿਰੀ ਮਹਿਕਮਾ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ। ਝੋਨੇ ਨੂੰ ਵੀਹ ਪੰਜੀ ਦਿਨ ਰਹਿ ਗਏ ਨਾ ਲੱਗਣ ਨੂੰ, ਲੇਕਿਨ ਨਾਲੇ ਦਾ ਕਿਤੇ ਨਿਸ਼ਾਨ ਵੀ ਨਹੀਂ, ਸਾਰਾ ਨਿਸ਼ਾਨ ਵੀ ਮਿਟਾਤਾ ਗਿਆ ਇਹਨਾਂ ਨੇ, ਸਾਰਾ ਪੂਰ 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 ਕੇ ਉਹਨੂੰ ਰੋਡ ਦੇ ਬਰਾਬਰ ਬਣਾ ਛੜਿਆ।
ਸਾਰਾ ਪੁ- ਪੁੱਟਤਾ ਸਾਰਾ
ਸਾਰੇ ਜ਼ਿਮੀਂਦਾਰ ਪਰੇਸ਼ਾਨ ਹੋਏ ਆ, ਕਿਸੇ ਨੇ ਪਨੀਰੀ ਨੂੰ ਵੀ ਬੀਜੀ, ਪਾਣੀ ਹੈ ਨਹੀਂ, ਪਨੀਰੀ ਕਿੱਥੋਂ ਬੀਜੀਏ? ਨਾ ਪਨੀਰੀਆਂ ਬੀਜਾਈਆਂ ਨਾ ਨਾ ਝੋਨਾ ਅੱਗੇ ਲੱਗਣ ਦਾ ਕੋਈ ਉਮੀਦ ਹੀ ਨਹੀਂ। ਤੇ ਸਾਨੂੰ ਕਹਿੰਦੇ ਮੱਕੀ ਬੀਜੋ ਮੱਕੀ, ਅਸੀਂ ਮੱਕੀ ਬੀਜ ਕੇ ਅਸੀਂ ਕੀ ਲਾਣਾ? ਸਾਡੇ ਝੋਨੇ ਦੇ ਸੇਵ ਦੀਆਂ ਪੈਲੀਆਂ ਹਰੀਆਂ। ਇਹ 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 ਤਿਆਰੀ ਆ ਇਹਨਾਂ ਦੀ ਕਿ ਮੱਕੀ ਬੀਜਣ, ਝੋਨਾ ਲਾਣ, ਪਾਣੀ ਦਾ ਜਲਸਾ ਥੱਲੇ ਹੋ ਗਿਆ, ਲੱਗਣ ਸਾਨੂੰ ਨਹਿਰੀ ਪਾਣੀ ਲੱਗਦਾ ਤੇ ਨਹਿਰੀ ਪਾਣੀ ਨਾਲ ਸੂਏ ਪੂਰ ਖੜਿਆ ਤੇ ਅਸੀਂ ਪਾਣੀ ਕਿੱਥੋਂ ਲਾਣਾ? ਤੇ ਇਸ ਵਾਰ ਕਣਕ ਵੀ ਜਿਹੜਾ ਪਾਣੀ ਜ਼ਿਮੀਂਦਾਰਾਂ ਨੂੰ ਕਣਕ ਦੀ ਕੋਈ ਸਿੰਚਾਈ ਨਹੀਂ ਹੋਈ, ਨਾਲਾ ਪੂਰਤਾ ਗਿਆ ਸੀ ਤੇ ਕਣਕ ਦਾ ਝਾੜ ਵੀ ਜਿਹੜਾ ਦਸ ਤੋਂ ਬਾਰਾਂ ਕੁਆਂਟਲ ਹੀ ਰਿਹਾ ਤੇ ਜ਼ਿਮੀਂਦਾਰਾਂ ਦਾ ਖਰਚਾ ਹੀ ਪੂਰਾ ਨਹੀਂ ਹੋਇਆ। ਤੇ ਸਾਡਾ ਸਰਕਾਰ ਅੱਗੇ ਬੇਨਤੀ ਹੈ ਕਿ ਇਹ ਨਾਲਾ ਜਿਹੜਾ ਸਾਡਾ ਦਸਾਂ ਦਿਨਾਂ ਵਿੱਚ ਕੰਪਲੀਟ ਕਰਕੇ ਸਾਨੂੰ ਦੇਣ, ਤਾਂ ਕਿ ਅਸੀਂ ਆਉਣ ਵਾਲੇ ਅੱਗੇ ਸਿੰਚਾਈ ਜਿਹੜੀ ਆ ਆਪਣੀ ਝੋਨੇ ਦੀ ਤਿਆਰੀ ਕਰ ਸਕੀਏ। ਨਹੀਂ ਤਾਂ ਇਹ ਜਿਹੜਾ ਦੋ ਸੌ ਕਿੱਲੇ ਦਸਾਂ ਪਿੰਡਾਂ ਦਾ ਰਕਬਾ, ਇਹ ਤੇ ਲੋਕੀ ਜਿਹੜੇ ਆ ਇਹ ਰੇਗਿਸਤਾਨ ਬਣਨ ਵਾਲਾ। ਇਹ ਇਸ ਲਈ ਸਰਕਾਰ ਨੂੰ ਬੇਨਤੀ ਹੈ ਕਿ ਇਹਦਾ ਧਿਆਨ ਦੇਣ, ਪਹਿਲ ਦੇ ਆਧਾਰ ਤੇ, ਪ੍ਰਾਇਓਰਟੀ ਦੇ ਆਧਾਰ ਤੇ ਜਿਹੜਾ ਇਹ ਨਾਲਾ ਜਿਹੜਾ ਇਹਨੂੰ ਪਹਿਲਾਂ ਤਿਆਰ ਕੀਤਾ ਜਾਏ।
ਸਰਦਾਰ ਜੀ, ਅੱਜ ਵੱਖ-ਵੱਖ ਪਿੰਡਾਂ ਤੋਂ ਲੋਕ ਇਕੱਠੇ ਹੋਏ ਨੇ, ਤੁਹਾਨੂੰ ਕੀ ਸਮੱਸਿਆ ਆ ਰਹੀ ਹੈ?
ਆ ਜਿਹੜਾ ਖਾਲ ਸਾਡਾ ਇਹ ਗੁਜਰਾਤ ਮਾਈਨਰ ਹੈ, ਗੁਜਰਾਤ ਡਰੇਨ ਚੋਂ ਨਿਕਲਿਆ ਪਿਆ ਗੁਜਰਾਤ ਮਾਈਨਰ ਹੈ।
ਆਪਣੇ ਵਿਚਾਰ ਦੱਸੋ। ਹਾਂਜੀ।
ਇਹ ਤਿੰਨ ਮਹੀਨੇ ਹੋ ਗਿਆ ਪੁੱਟਿਆ ਪਿਆ ਇਹਨੂੰ। ਇਹ ਦੇਖੋ ਜੀ, ਇਹ ਦਿਖਾਓ ਜੀ ਇੱਧਰੋਂ, ਇਹ ਸਾਰਾ ਪੁੱਟ ਗਿਆ ਸਾਹ। ਦੇਖੋ ਜੀ, ਇਹ ਪੱਧਰਾ ਰੋਡ ਕੀਤਾ, ਰੋਡ ਬਣਾਉਣਾ ਜਿੱਦਾਂ ਰੋਡ ਬਣਾਉਣਾ ਹੁੰਦਾ, ਇਸ ਪੱਧਰਾ ਕਰਤਾ ਇਹਨਾਂ ਨੇ। ਤੇ ਸਾਨੂੰ ਇਹ ਸਮੱਸਿਆ ਵੀ ਸਾਨੂੰ ਕਣਕ ਨੂੰ ਪਾਣੀ ਵੀ ਨਹੀਂ ਲਾਉਣ ਦਿੱਤਾ। ਜਨਵਰੀ ਮਹੀਨੇ ਐਂਡ 'ਚ ਪੁੱਟਤਾ ਇਹਨਾਂ ਨੇ, ਨਾ ਸਾਨੂੰ ਕਣਕਾਂ ਨੂੰ ਪਾਣੀ ਨਾ ਦਿੱਤਾ। ਸਾਡਾ ਦਸ ਦਸ ਕੁਇੰਟਲ ਝਾੜ ਘੱਟ ਨਿਕਲਿਆ, ਬਾਰਾਂ ਬਾਰਾਂ ਕੁਇੰਟਲ ਝਾੜ ਝਾੜ ਨਿਕਲਿਆ ਤਾਂ।
ਤੇ ਇਹ ਸਮੱਸਿਆ ਵੀ ਹੁਣ ਕ- ਝੋਨਾ ਵੀ ਲਾਉਣ ਸ਼ੁਰੂ ਹੋਣ ਹੋਣ ਲੱਗਾ। ਪੰਜ ਤਰੀਕ ਨੂੰ ਭਗਵੰਤ ਮਾਨ ਨੇ ਡੇਟ ਦਿੱਤੀ ਤੇ ਝੋਨੇ ਲਾਉਣ ਦੀ, ਤੇ ਪਨੀਰੀ ਵੀ ਲਾਣੀ ਹੈ।
ਪਨੀਰੀ ਵੀ ਲਾਣੀ ਹੈ।
ਅਸੀਂ ਕਿਤੇ ਇੰਜਨਾਂ ਦੇ ਕਰ ਕਰ ਕਦੇ ਕਦੇ ਕਰ ਕਰਕੇ ਪਨੀਰੀ ਬੀਜਣ ਡੇ ਅਸੀਂ। ਇਹ ਕੋਈ ਨਾਲਾ ਨਹੀਂ ਨਿਕਲਿਆ, ਕੋਹ ਨਹੀਂ ਕਰਨ ਦੇ। ਇਹ ਤਿੰਨ ਮਹੀਨੇ ਹੋ ਗਿਆ ਇਹ ਬੰਦ ਪਿਆ। ਖਾ ਵੀਹ ਟਰਾਲੀਆਂ ਮਿੱਟੀ ਪਾਈ ਸਿਰਫ ਇੱਥੇ ਇਹਨਾਂ ਨੇ, ਬਾਕੀ ਉਧਰ ਸਾਡਾ ਪੁੱਟ ਲਈ, ਉਧਰ ਸਾਡਾ ਪੁੱਟਦੀਆਂ ਹੈਂ। ਕੰਮ ਬੰਦ ਹੋਇਆ ਪਿਆ, ਨਾ ਕੋਈ ਕੰਮ ਹੋਣ ਡਿਆ। ਤੇ ਹੁਣ ਇਹ ਭਗਵੰਤ ਮਾਨ ਨੂੰ ਇਹੋ ਬੇਨਤੀ ਕੀਤੀ ਹੈ, ਮੁੱਖ ਮੰਤਰੀ ਸਾਹਿਬ ਨੂੰ, ਵੀ ਸਾਡੇ ਆ ਜ਼ਿਲ੍ਹੇ ਪਠਾਨਕੋਟ 'ਚ ਧਿਆਨ ਦੇਵੇ। ਜਿਹੜਾ ਗੁਜਰਾਤ ਮਾਈਨਰ ਤੋਂ ਗੁਜਰਾਤ ਮਾਈਨਰ ਹੈ ਇਹ ਨਿਕਲਣ ਡਿਆ, ਸਾਡੀ ਕੋਈ ਸੁਣਾਈ ਨਹੀਂ ਹੋਣ ਦੀ।
ਭਾਈ, ਇਹ ਜਲਦੀ ਜਲਦੀ ਨਾਲਾ ਬਣਿਆ ਜਾਏ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਦੋ ਤਿੰਨ ਵਾਰੀ ਗਏ ਆ ਆਪਣੇ ਮੰਤਰੀ ਸਾਹਿਬ ਕੋਲ ਤੇ ਵੀਹ ਦਿਨ ਰਹਿ ਗਏ ਝੋਨੇ ਲਾਉਣ ਨੂੰ। ਬਸ ਸਾਡੀ ਇਹੀ ਬੇਨਤੀ ਆ ਕਿ ਜਲਦੀ ਤੋਂ ਜਲਦੀ ਸਾਡੀ ਹੱਲ ਕੀਤਾ ਜਾਵੇ।
ਨਾ ਕਣਕ ਨੂੰ ਮਿਲਿਆ ਤੇ ਆ ਵੀ ਹੁਣ ਝੋਨੇ ਦੀ ਵਾਰੀ ਆਈ ਹੈ, ਪਨੀਰੀ ਬੀਜਣ ਨੂੰ ਵੀ ਮੁਸ਼ਕਲ ਹੈ। ਤੇ ਸਾਨੂੰ ਕਿਤੇ ਨਾ ਕਿਤੇ ਨਾ ਕੋਈ ਹੱਲ ਕਰਕੇ ਦੱਸੋ, ਤੁਸੀਂ ਕੀ ਕਰਨਾ ਚਾਹੁੰਦੇ ਹੋ ਤੇ ਜਾਂ ਕੀ ਨਹੀਂ ਕਰਨਾ ਚਾਹੇ ਚਾਹੇ ਤੇ ਤੁਸੀਂ ਜਵਾਬ ਦੇਵੋ ਵੀ ਅਸੀਂ ਨਹੀਂ ਕਰ ਸਕਦੇ।
ਸਰਕਾਰ ਤੋਂ ਪੁਰਜੋਗ ਮੰਗ ਮੰਗ ਆ ਵੀ ਇਹ ਜਿਹੜਾ ਖਾਲ ਆ, ਪੰਜਾਂ ਛੇਆਂ ਪਿੰਡਾਂ ਨੂੰ ਪਾਣੀ ਲੱਗ ਰਿਹਾ। ਇਸ ਵੇਲੇ ਇਹਦਾ ਅਜੇ ਤੱਕ ਕੋਈ ਮਸਲਾ ਹੱਲ ਹੋਇਆ ਨਹੀਂ ਤੇ ਕਿਸਾਨ ਵਿਚਾਰੇ ਕਿਸ ਤਰ੍ਹਾਂ ਝੋਨਾ ਲਗਾਉਣਗੇ? ਤੇ ਸਾਡੀ ਸਰਕਾਰ ਕੋਲ ਪੁਰਜੋਗ ਮੰਗ ਆ, ਇਹਨੂੰ ਜਲਦੀ ਤੋਂ ਜਲਦੀ ਕਵਰ ਕੀਤਾ ਜਾਵੇ।